Welcome students. Punjabi ਭਾਸ਼ਾ ਬਾਰੇ ਅਸੀਂ MCQ ਕਰਾਂਗੇ। ਪੰਜਾਬੀ ਭਾਸ਼ਾ ਤੇ ਭਾਸ਼ਾ ਵਿਗਿਆਨ ਵਾਲੇ ਲੈਸਨ ਦੀਆਂ ਵੀਡੀਓ ਨੇ ਜਿਹੜੀਆਂ ਥਿਊਰੀ ਦੀਆਂ, ਉਹ ਪਾਈਆਂ ਹੋਈਆਂ ਨੇ ਚੈਨਲ ਤੇ, ਤੁਸੀਂ ਦੇਖ ਸਕਦੇ ਹੋ, ਤੇ ਉਹਦੇ ਨਾਲ ਸੰਬੰਧਿਤ ਹੀ ਅਸੀਂ MCQ ਨੇ ਜਿਹੜੇ ਉਹ ਕਰਾਂਗੇ। ਸਭ ਤੋਂ ਪਹਿਲਾ ਕੁਐਸਚਨ ਹੈਗਾ, ਭਾਸ਼ਾ ਕੀ ਆ? ਭਾਸ਼ਾ ਸੰਚਾਰ ਮਾਧਿਅਮ ਹੈ, ਸੰਚਾਰ ਲਈ ਵਰਤੀ ਜਾਂਦੀ ਹੈ ਭਾਸ਼ਾ, ਇਸ ਲਈ ਸਾਡਾ ਆਪਸ਼ਨ ਆਊਗਾ ਆੜਾ। ਭਾਸ਼ਾ ਹੈ ਸਮਾਜ ਦਾ ਪਛਾਣ ਚਿੰਨ੍ਹ, ਸਮਾਜ ਦੀ ਪ੍ਰਕਿਰਤੀ, ਸੱਭਿਆਚਾਰ ਦਾ ਬਦਲ, ਸੱਭਿਆਚਾਰ ਦਾ ਵਿਕਾਸ। ਤਾਂ ਭਾਸ਼ਾ ਕੀ ਆ? ਸਮਾਜ ਦਾ ਪਛਾਣ ਚਿੰਨ੍ਹ। ਕਿਸੇ ਵੀ ਸਮਾਜ ਦੀ ਪਹਿਚਾਣ ਆ ਜਿਹੜੀ ਉਹ ਉਸ ਦੀ ਭਾਸ਼ਾ ਤੋਂ ਹੁੰਦੀ ਆ। ਜਿਵੇਂ ਪੰਜਾਬੀ ਆ ਜਿਹੜੀ ਉਹ ਪੰਜਾਬ ਦੀ ਪਹਿਚਾਣ ਆ, ਤਾਂ ਇਸ ਲਈ ਸਾਡਾ ਆਨਸਰ ਆਊਗਾ ਊੜਾ, ਸਮਾਜ ਦਾ ਪਛਾਣ ਚਿੰਨ੍ਹ। ਭਾਸ਼ਾ ਗ੍ਰਹਿਣ ਕੀਤੀ ਜਾਂਦੀ ਹੈ। ਚਾਰ ਆਪਸ਼ਨ ਦਿੱਤੇ ਹੋਏ ਨੇ, ਪਰਿਵਾਰ ਤੋਂ, ਮਾਂ ਤੋਂ, ਸਮਾਜ ਤੋਂ, ਵਿਰਾਸਤ ਤੋਂ। ਤਾਂ ਭਾਸ਼ਾ ਕਿਹਤੋਂ ਗ੍ਰਹਿਣ ਕੀਤੀ ਜਾਂਦੀ ਹੈ? ਸਮਾਜ ਤੋਂ, ਕਿਉਂਕਿ ਸਮਾਜ ਦੇ ਨਾਲ ਹੀ ਸੰਬੰਧਿਤ ਬਾਕੀ ਜਿਹੜੇ ਆਪਸ਼ਨ ਨੇ ਉਹ ਹੈਗੇ ਨੇ, ਤਾਂ ਇਸ ਲਈ ਅਸੀਂ ਲਿਖਾਂਗੇ ਸਮਾਜ ਤੋਂ ਭਾਸ਼ਾ ਗ੍ਰਹਿਣ ਕੀਤੀ ਜਾਂਦੀ ਹੈ। ਪ੍ਰਾਕ੍ਰਿਤ ਭਾਸ਼ਾ, ਚਾਰ ਆਪਸ਼ਨ ਨੇ, ਅਨਾਰਿਆ ਹੈ, ਆਰਿਆ, ਦਾਰਦਿਕ ਤੇ ਈਰਾਨੀ। ਚਾਰ ਆਪਸ਼ਨ ਸਾਨੂੰ ਦਿੱਤੇ ਹੋਏ ਨੇ। ਤਾਂ ਪ੍ਰਾਕ੍ਰਿਤਿਕ ਭਾਸ਼ਾ ਹੈ ਜਿਹੜੀ ਉਹ ਕੀ ਆ? ਆਰਿਆ। ਸਾਡਾ ਆਪਸ਼ਨ ਕੀ ਆਊਗਾ? ਆਰਿਆ। ਅੱਗੇ ਸਾਡੇ ਕੋਲ MCQ ਹੈ ਪੰਜਵੇਂ ਨੰਬਰ ਤੇ, ਲਿਪੀ। ਲਿਪੀ ਕੀ ਆ? ਅੱਖਰ ਪ੍ਰਬੰਧ ਆ, ਸ਼ਬਦ ਪ੍ਰਬੰਧ ਆ, ਧੁਨੀ ਪ੍ਰਬੰਧ ਆ, ਵਾਕ ਪ੍ਰਬੰਧ ਆ। ਚਾਰ ਆਪਸ਼ਨ ਦਿੱਤੇ ਹੋਏ ਨੇ। ਅਸੀਂ ਕੀ ਕਹਾਂਗੇ? ਅੱਖਰ ਪ੍ਰਬੰਧ। ਲਿਪੀ ਕੀ ਆ? ਅੱਖਰ ਪ੍ਰਬੰਧ ਆ। ਭਾਸ਼ਾ ਰੂਪੀਮ ਪ੍ਰਬੰਧ ਆ, ਅੱਖਰ ਪ੍ਰਬੰਧ ਆ, ਚਿੰਨ੍ਹ ਪ੍ਰਬੰਧ ਆ, ਸ਼ਬਦ ਪ੍ਰਬੰਧ ਆ। ਤਾਂ ਭਾਸ਼ਾ ਬਾਰੇ ਅਸੀਂ ਕੀ ਕਹਾਂਗੇ? ਭਾਸ਼ਾ ਕੀ ਆ? ਚਿੰਨ੍ਹ ਪ੍ਰਬੰਧ ਹੈ। ਕੋਈ ਵੀ ਭਾਸ਼ਾ ਜਿਹੜੀ ਆ ਉਹ ਚਿੰਨ੍ਹਾਂ ਦੁਆਰਾ ਸਮਝੀ, ਸੁਣੀ, ਬੋਲੀ ਜਾ ਸਕਦੀ ਆ। ਭਾਸ਼ਾ ਪ੍ਰਾਥਮਿਕ ਹੈ।
ਭਾਸ਼ਾ ਵਿੱਚ ਪ੍ਰਾਥਮਿਕ ਕੀ ਆ? ਧੁਨੀ, ਸੰਕੇਤ, ਲਿਖਤ ਤੇ ਸੰਚਾਰ। ਚਾਰ ਆਪਸ਼ਨ ਨੇ। ਸਾਡਾ ਆਨਸਰ ਕੀ ਆਊਗਾ? ਧੁਨੀ। ਅਸੀਂ ਕਾਫੀ ਡਿਟੇਲ ਦੇ ਵਿੱਚ ਵੀਡੀਓ ਕੀਤੀਆਂ ਨੇ ਥਿਊਰੀ ਦੀਆਂ, ਜਿਨ੍ਹਾਂ ਦੇ ਵਿੱਚ ਅਸੀਂ ਇਹ ਆਸਾਨੀ ਨਾਲ MCQ ਨੇ ਜਿਹੜੇ ਕਰ ਸਕਦੇ ਹਾਂ, ਜਿਨ੍ਹਾਂ ਦੇ ਆਧਾਰ ਤੇ। ਭਾਸ਼ਿਕ ਤੱਥ ਨੂੰ ਸਮਝਣ ਲਈ ਜ਼ਰੂਰੀ ਹੈ, ਭਾਸ਼ਿਕ ਤੱਥ ਨੂੰ ਸਮਝਣ ਲਈ ਜ਼ਰੂਰੀ ਹੈ ਭਾਸ਼ਿਕ ਬੁਣਤੀ, ਭਾਸ਼ਿਕ ਜੁਗਤਾਂ, ਭਾਸ਼ਿਕ ਕੋਟ, ਭਾਸ਼ਿਕ ਪ੍ਰਬੰਧ। ਸਾਡਾ ਆਨਸਰ ਕੀ ਆਊਗਾ? ਭਾਸ਼ਿਕ ਪ੍ਰਬੰਧ। ਸੰਸਕ੍ਰਿਤ ਭਾਸ਼ਾ ਹੈ ਆਰਿਆ, ਅਨਾਰਿਆ, ਈਰਾਨੀ, ਦਾਰਦਿਕ। ਇਹਨਾਂ ਚਾਰਾਂ ਦੇ ਵਿੱਚ ਸਾਡਾ ਆਨਸਰ ਕੀ ਆਊਗਾ? ਆਰਿਆ। ਉਪਭਾਸ਼ਾ ਦਾ ਆਧਾਰ ਹੈ ਸਾਹਿਤ ਸ਼ਾਸਤਰ, ਧਰਮ ਸ਼ਾਸਤਰ, ਸਮਾਜ ਸ਼ਾਸਤਰ, ਵਿਸ਼ੇਸ਼ ਲੋਕ ਸਮੂਹ। ਉਪਭਾਸ਼ਾ ਕਿਹਦੇ ਦੇ ਆਧਾਰਿਤ ਹੁੰਦੀ ਹੈ? ਵਿਸ਼ੇਸ਼ ਲੋਕ ਸਮੂਹ ਦੇ ਉੱਤੇ ਆਧਾਰਿਤ ਹੁੰਦੀ ਹੈ। ਜਿਹੜਾ ਕਿਸੇ ਵਿਸ਼ੇਸ਼ ਸਥਾਨ ਨਾਲ ਸੰਬੰਧਿਤ ਹੁੰਦਾ ਤੇ ਭਾਸ਼ਾ ਨੂੰ ਆਪਣੇ ਹਿਸਾਬ ਨਾਲ ਬੋਲਦਾ ਹੈ ਤੇ ਆਪਣੇ ਹਿਸਾਬ ਨਾਲ ਬਦਲਦਾ, ਉਹ ਉਪਭਾਸ਼ਾ ਬਣ ਜਾਂਦੀ ਹੈ। ਭਾਸ਼ਾ ਕੀ ਆ? ਚਿੰਨ੍ਹ ਰੂਪ, ਸ਼ਬਦ ਰੂਪ, ਅੱਖਰ ਰੂਪ, ਲਿਪੀ ਰੂਪ। ਭਾਸ਼ਾ ਬਾਰੇ ਦੇਖੋ ਕਿੰਨੀ ਜਾਣਕਾਰੀ ਹੈ ਕਿ ਭਾਸ਼ਾ ਨੂੰ ਕੀ ਕੀ ਅਸੀਂ ਕਿਸ ਕਿਸ ਢੰਗ ਨਾਲ ਦੇਖ ਸਕਦੇ ਹਾਂ। ਤਾਂ ਭਾਸ਼ਾ ਕੀ ਆ? ਚਿੰਨ੍ਹ ਰੂਪ ਆ, ਚਿੰਨ੍ਹਾਂ ਦੁਆਰਾ ਜਿਹੜੀ ਆ ਉਹ ਪ੍ਰਸਾਰਿਤ ਕੀਤੀ ਜਾਂਦੀ ਆ। ਨੈਕਸਟ ਹੈ ਭਾਸ਼ਾ ਸੱਭਿਆਚਾਰ ਦਾ ਉਸਾਰ, ਆਧਾਰ, ਪਾਠ ਪ੍ਰਬੰਧ, ਪ੍ਰਸੰਗ। ਚਾਰਾਂ ਦੇ ਵਿੱਚੋਂ ਸਾਡੇ ਕੋਲ ਆਨਸਰ ਕੀ ਆਊਗਾ? ਭਾਸ਼ਾ ਸੱਭਿਆਚਾਰ ਦਾ ਕੀ ਆ? ਪਾਠ ਪ੍ਰਬੰਧ ਹੈ। ਅੱਗੇ ਹੈਗਾ ਭਾਸ਼ਾ ਦੇ ਵਿਸ਼ੇਸ਼ ਲੱਛਣਾਂ ਦੇ ਪਸਾਰ ਨਮੂਨਿਆਂ ਦਾ ਅਧਿਐਨ ਕਿਹੜਾ ਏ? ਭਾਸ਼ਾ ਦੇ ਵਿਸ਼ੇਸ਼ ਲੱਛਣ ਤੇ ਪਸਾਰ ਨਮੂਨੇ ਕਿਹਦੇ ਅੰਦਰ ਅਧਿਐਨ ਕੀਤੇ ਜਾਂਦੇ ਨੇ? ਚਾਰ ਆਪਸ਼ਨਾਂ ਦੇ ਵਿੱਚ ਸਾਡੇ ਕੋਲ ਆਨਸਰ ਕੀ ਆਊਗਾ? ਇਤਿਹਾਸਿਕ ਭਾਸ਼ਾ ਵਿਗਿਆਨ। ਧੁਨੀਮ ਕੀ ਆ? ਧੁਨੀਮ ਇਕੱਲੀ, ਭੌਤਿਕ, ਵਰਣਮਾਲਾ ਦੇ ਅੰਗ ਨਹੀਂ, ਸ਼੍ਰੇਣੀ। ਤਾਂ ਸਾਡਾ ਆਨਸਰ ਕੀ ਆਊਗਾ? ਇਕੱਲੀ, ਇਕੱਲੀ। ਭਾਸ਼ਾ ਕੀ ਹੈ? ਸਿਸਟਮ, ਰੂਪ ਪ੍ਰਬੰਧ, ਉਚਾਰ ਪ੍ਰਣਾਲੀ, ਮੂਲ ਪ੍ਰਵਿਰਤੀ। ਹੁਣ ਹੋਰ ਭਾਸ਼ਾ ਬਾਰੇ ਅਸੀਂ ਕੀ ਕਹਿ ਸਕਦੇ ਹਾਂ? ਇੱਕ ਸਿਸਟਮ ਆ ਭਾਸ਼ਾ। ਭਾਸ਼ਾ ਸਾਹਿਤ ਦਾ ਕੀ ਆ? ਭਾਸ਼ਾ ਸਾਹਿਤ ਦਾ ਚਾਰ ਆਪਸ਼ਨ ਦਿੱਤੇ ਹੋਏ ਨੇ, ਚਾਰਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ? ਮਾਧਿਅਮ। ਤਾਂ ਮਾਧਿਅਮ ਆਨਸਰ ਆ ਜਿਹੜਾ ਸਾਡਾ। ਭਾਸ਼ਾ ਦਾ ਬਹੁਪੱਖੀ ਅਧਿਐਨ ਕਰਦਾ ਏ। ਕੌਣ ਕਰਦਾ ਹੈ ਭਾਸ਼ਾ ਦਾ ਬਹੁਪੱਖੀ ਅਧਿਐਨ? ਕਿਸ ਵਿੱਚ ਕੀਤਾ ਜਾਂਦਾ ਹੈ ਭਾਸ਼ਾ ਦਾ ਬਹੁਪੱਖੀ ਅਧਿਐਨ? ਵਾਕ ਵਿਗਿਆਨ, ਵਿਆਕਰਨ, ਭਾਸ਼ਾ ਵਿਗਿਆਨ, ਸ਼ੈਲੀ ਵਿਗਿਆਨ। ਤਾਂ ਭਾਸ਼ਾ ਵਿਗਿਆਨ ਆ ਜਿਹੜਾ ਉਹ ਭਾਸ਼ਾ ਦਾ ਬਹੁਪੱਖੀ ਅਧਿਐਨ ਕਰਦਾ ਹੈ। ਭਾਸ਼ਾ ਦੀ ਉਤਪਤੀ ਕਿਸ ਰੂਪ ਵਿੱਚ ਹੋਈ? ਭਾਸ਼ਾ ਦੀ ਉਤਪਤੀ ਕਿਸ ਰੂਪ ਵਿੱਚ ਹੋਈ? ਕਿਵੇਂ ਉਤਪੰਨ ਹੋਈ ਆ ਭਾਸ਼ਾ? ਦੈਵੀ ਉਤਪਤੀ ਹੈ ਇਸ ਦੀ, ਸਮਾਜਿਕ ਆ, ਮਨੁੱਖੀ ਆ, ਵਿਆਕਰਨਿਕ ਆ। ਤਾਂ ਅਸੀਂ ਇਹਦੇ, ਕਿਉਂਕਿ ਇਹ ਇੱਕ ਇਸ ਤਰ੍ਹਾਂ ਦਾ ਵਿਸ਼ਾ ਹੈ ਕਿ ਅਜੇ ਤੱਕ ਵੀ ਇਹ ਸੁਲਝਿਆ ਨਹੀਂ ਕਿ ਭਾਸ਼ਾ ਦੀ ਉਤਪਤੀ ਕਿਸ ਤਰ੍ਹਾਂ ਹੋਈ ਹੈ, ਤਾਂ ਅਸੀਂ ਕਹਾਂਗੇ ਕਿ ਮਨੁੱਖੀ ਕਾਢ ਆ, ਇਹ ਮਨੁੱਖਾਂ ਦੁਆਰਾ ਹੀ ਹੋਈ ਹੈ। ਫਿਰ ਅੱਗੇ ਹੈਗਾ ਭਾਸ਼ਾ ਦੇ ਚਿੰਨ੍ਹ ਪ੍ਰਬੰਧ ਦਾ ਆਧਾਰ। ਭਾਸ਼ਾ ਦੇ ਚਿੰਨ੍ਹ ਪ੍ਰਬੰਧ ਦਾ ਆਧਾਰ ਕੀ ਆ? ਕਿਹਦੇ ਆਧਾਰ ਤੇ ਭਾਸ਼ਾ ਜਿਹੜੀ ਆ ਉਹ ਚਿੰਨ੍ਹਿਤ ਕੀਤੀ ਜਾਂਦੀ ਹੈ? ਇਹਦੇ ਵਿੱਚ ਸਾਡੇ ਕੋਲ ਚਾਰ ਆਪਸ਼ਨ ਨੇ। ਤਾਂ ਚਿੰਨ੍ਹ ਪ੍ਰਬੰਧ ਕੀ ਹੈ? ਆਪ ਹੁਦਰਾ, ਸਵੈ ਇੱਛਤ। ਅਸੀਂ ਆਪਣੇ ਹਿਸਾਬ ਨਾਲ ਜਿਹੜੀ ਬੋਲੀ ਹੈ ਸਾਡੀ ਉਹਨੂੰ ਬਦਲ ਲੈਂਦੇ ਹਾਂ। ਉਪਭਾਸ਼ਾਈ ਐਟਲਸ ਦਾ ਵਿਗਿਆਨਕ ਆਧਾਰ। ਉਪਭਾਸ਼ਾਈ ਐਟਲਸ ਦਾ ਵਿਗਿਆਨਕ ਆਧਾਰ ਕੀ ਹੈ? ਉਪਭਾਸ਼ਾਵਾਂ ਕਿਵੇਂ ਬਣਦੀਆਂ ਨੇ? ਉਚਾਰ ਵੱਖਰਤਾ ਕਰਕੇ, ਸ਼ਬਦਾਵਲੀ ਵੱਖਰਤਾ ਕਰਕੇ, ਸੂਚਕ ਵੱਖਰਤਾ ਜਾਂ ਭਾਸ਼ਾਈ ਸਮੱਗਰੀ ਕਰਕੇ। ਤਾਂ ਅਸੀਂ ਕਹਾਂਗੇ ਕਿ ਉਪਭਾਸ਼ਾ ਜਿਹੜੀ ਆ ਉਚਾਰ ਵੱਖਰਤਾ ਉਸ ਦਾ ਵਿਗਿਆਨਕ ਆਧਾਰ ਆ, ਕਿਉਂਕਿ ਉਚਾਰਨ ਦੇ ਵਿੱਚ ਵਖਰੇਵਾਂ ਹੋਣ ਕਰਕੇ ਹੀ ਜਿਹੜੀ ਉਪਭਾਸ਼ਾਵਾਂ ਬਣਦੀਆਂ ਨੇ। ਲਿਪੀਗ੍ਰਾਮ। ਲਿਪੀਗ੍ਰਾਮ ਵਿਗਿਆਨ ਦੀ ਲਘੁਤਮ ਇਕਾਈ ਹੈ। ਕਿਹੜੇ ਵਿਗਿਆਨ ਦੀ? ਲਿਪੀਗ੍ਰਾਮ ਵਿਗਿਆਨ ਦੀ ਲਘੁਤਮ ਇਕਾਈ ਕੀ ਆ? ਗ੍ਰਾਫੀਮ, ਐਲੋਗ੍ਰਾਫ, ਮਾਰਫੀਮ, ਰੂਪੀਮ। ਚਾਰ ਦਿੱਤੇ ਹੋਏ ਨੇ ਸਾਡੇ ਕੋਲ। ਸਾਡਾ ਆਨਸਰ ਕੀ ਆਊਗਾ? ਗ੍ਰਾਫੀਮ। ਅਪਭ੍ਰੰਸ਼ ਭਾਸ਼ਾਵਾਂ ਕੜੀ ਹਨ। ਅਪਭ੍ਰੰਸ਼ ਭਾਸ਼ਾਵਾਂ ਕੜੀ ਹਨ ਕਿਹਨਾਂ ਕਿਹਨਾਂ ਦੇ ਵਿਚਕਾਰ? ਚਾਰ ਆਪਸ਼ਨ ਨੇ, ਚਾਰਾਂ ਦੇ ਵਿੱਚ ਸਾਡਾ ਆਨਸਰ ਆਊਗਾ ਆਧੁਨਿਕ ਭਾਸ਼ਾਵਾਂ ਤੇ ਪ੍ਰਕਿਰਤਾਂ ਵਿਚਕਾਰ ਦੀ ਕੜੀ ਹਨ। ਭਾਸ਼ਾ ਵਿੱਚ ਸ਼ਬਦ ਤੇ ਅਰਥ ਦਾ ਸੰਬੰਧ ਹੈ। ਭਾਸ਼ਾ ਵਿੱਚ ਸ਼ਬਦ ਤੇ ਅਰਥ ਦਾ ਕੀ ਸੰਬੰਧ ਆ? ਕੁਦਰਤੀ, ਆਪ ਹੁਦਰਾ, ਨਿਆਂਯੁਕਤ, ਵਿਆਕਰਨਿਕ। ਅਸੀਂ ਕਹਾਂਗੇ ਆਪ ਹੁਦਰਾ।
ਉਚਾਰ ਭਾਸ਼ਾ ਦਾ ਕਿਹੜਾ ਰੂਪ ਆ? ਉਚਾਰ ਭਾਸ਼ਾ ਦਾ ਕਿਹੜਾ ਰੂਪ ਆ? ਤਾਂ ਸਾਡੇ ਕੋਲ ਆਨਸਰ ਕੀ ਆਊਗਾ? ਵਿਅਕਤੀਗਤ। ਅਸੀਂ ਆਪਣੇ ਹਿਸਾਬ ਨਾਲ ਉਚਾਰਨ ਕਰਦੇ ਹਾਂ। ਅਰਧ ਮਾਗਧੀ ਭੇਦ ਹੈ ਕਿਹੜੀ ਬੋਲੀ ਦਾ, ਕਿਹੜੀ ਭਾਸ਼ਾ ਦਾ ਭੇਦ ਆ ਅਰਧ ਮਾਗਧੀ? ਇਹਦੇ ਵਿੱਚ ਅਸੀਂ ਕਹਾਂਗੇ ਕਿ ਅਰਧ ਮਾਗਧੀ ਹੈ ਜਿਹੜੀ ਉਹ ਪ੍ਰਾਕ੍ਰਿਤ ਦਾ ਭੇਦ ਆ। ਅੱਗੇ ਸਾਡੇ ਕੋਲ ਹੈ ਕੁਐਸਚਨ, ਭਾਸ਼ਾਈ ਚਿੰਨ੍ਹ ਦੀ ਵਿਸ਼ੇਸ਼ਤਾ। ਭਾਸ਼ਾਈ ਚਿੰਨ੍ਹ ਦੀ ਵਿਸ਼ੇਸ਼ਤਾ ਕੀ ਹੈ? ਆਪ ਹੁਦਰਾਪਣ। ਭਾਸ਼ਾ ਤੇ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ ਕੀ ਆ? ਭਾਸ਼ਾ ਤੇ ਉਪਭਾਸ਼ਾ ਕਿਹੜੇ ਤਰੀਕੇ ਨਾਲ ਵੱਖ ਹੋ ਸਕਦੀਆਂ ਨੇ, ਉਹਨਾਂ ਦਾ ਆਧਾਰ ਕੀ ਆ? ਚਾਰ ਆਪਸ਼ਨ ਦਿੱਤੇ ਹੋਏ ਨੇ। ਅਸੀਂ ਕੀ ਕਹਾਂਗੇ? ਖੇਤਰ, ਕਿਉਂਕਿ ਭਾਸ਼ਾ ਤੇ ਉਪਭਾਸ਼ਾ ਜਿਹੜੀ ਆ ਉਹ ਖੇਤਰ ਦੇ ਨਾਲ ਹੀ ਅਲੱਗ-ਅਲੱਗ ਹੋ ਸਕਦੀਆਂ ਨੇ। ਇੱਕ ਭਾਸ਼ਾ ਹੈ ਜਿਹੜੀ ਉਹ, ਜਿਵੇਂ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਹੈ, ਉਸ ਦੇ ਕਈ ਰੂਪ ਨੇ, ਉਪਭਾਸ਼ਾਵਾਂ ਨੇ, ਖੇਤਰ ਵਾਈਜ਼ ਨੇ ਜਿਹੜੀਆਂ ਉਹ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ, ਤਾਂ ਇਹੀ ਆਧਾਰ ਆ ਇਹਨਾਂ ਦੀ ਵਖਰੇਵੇਂ ਦਾ। ਲਿਪੀ ਦਾ ਪ੍ਰਕਾਰਜ, ਲਿਪੀ ਦਾ ਪ੍ਰਕਾਰਜ ਕੀ ਆ? ਲਿਖਣਾ, ਬੋਲਣਾ, ਸੁਣਨਾ, ਪੜ੍ਹਨਾ। ਤਾਂ ਲਿਪੀ ਕਿਸ ਲਈ ਕੰਮ ਆਉਂਦੀ ਆ? ਲਿਖਣ ਲਈ। ਫਿਰ ਅੱਗੇ ਹੈਗਾ, ਇਹ ਜਿਹੜੀ ਲਾਈਨ ਦਿੱਤੀ ਹੋਈ ਹੈ, ਧੁਨੀਆਂ ਨੇ ਜਿਹੜੀਆਂ ਤੁਹਾਨੂੰ ਪੈਰ ਬਿੰਦੀ ਵਾਲੀਆਂ, ਇਹ ਪ੍ਰਭਾਵ ਦੀਆਂ ਸੂਚਕ ਨੇ। ਕਿਹਦੇ ਪ੍ਰਭਾਵ ਦੀਆਂ ਸੂਚਕ ਨੇ ਇਹ? ਕਿਹੜੀ ਜਿਹੜੀ ਆ ਭਾਸ਼ਾ ਉਹਦੇ ਤੋਂ ਪ੍ਰਭਾਵਿਤ ਹੋ ਕੇ ਜਿਹੜੀ ਇਹ ਧੁਨੀਆਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ? ਇਹਦਾ ਸਾਡੇ ਕੋਲ ਆਨਸਰ ਆਊਗਾ ਫਾਰਸੀ। ਫਾਰਸੀ ਜਿਹੜੀ ਭਾਸ਼ਾ ਹੈ ਉਹਦੇ ਤੋਂ ਇਹ ਧੁਨੀਆਂ ਲਈਆਂ ਗਈਆਂ ਨੇ। ਫਿਰ ਕੁਐਸਚਨ ਹੈਗਾ ਸਾਡੇ ਕੋਲ, ਪਾਲੀ ਭਾਸ਼ਾ ਦਾ ਸਮਾਂ। ਪਾਲੀ ਭਾਸ਼ਾ ਦਾ ਸਮਾਂ ਕੀ ਆ? ਵੈਦਿਕ ਸੰਸਕ੍ਰਿਤ ਤੋਂ ਪੂਰਵ, ਅਪਭ੍ਰੰਸ਼ਾਂ ਤੋਂ ਮਗਰੋਂ, ਪ੍ਰਾਕ੍ਰਿਤਾਂ ਤੋਂ ਮਗਰੋਂ। ਤਾਂ ਸਾਡਾ ਆਨਸਰ ਕੀ ਆਊਗਾ? ਸੰਸਕ੍ਰਿਤ ਤੇ ਪ੍ਰਾਕ੍ਰਿਤਾਂ ਤੋਂ ਮਗਰੋਂ। ਅੱਗੇ ਭਾਸ਼ਾ ਦੀ ਵਿਸ਼ੇਸ਼ਤਾ ਹੈ, ਸਾਡਾ ਕੁਐਸਚਨ ਕੀ ਆ? ਭਾਸ਼ਾ ਦੀ ਕਿਹੜੀ ਵਿਸ਼ੇਸ਼ਤਾ ਇਹਨਾਂ ਚਾਰਾਂ ਦੇ ਵਿੱਚ? ਸਪਸ਼ਟੀਕਰਨ, ਅਨੁਕਰਨ, ਚਿੰਨ੍ਹੀਕਰਨ, ਸਧਾਰਨੀਕਰਨ। ਸਾਡੀ ਜਿਹੜੀ ਭਾਸ਼ਾ ਏ ਉਸ ਦੀ ਵਿਸ਼ੇਸ਼ਤਾ ਏ ਚਿੰਨ੍ਹੀਕਰਨ, ਕਿ ਇਹ ਚਿੰਨ੍ਹਾਂ ਦੇ ਉੱਤੇ ਆਧਾਰਿਤ ਆ। ਕਿਹੜੀ ਭਾਸ਼ਾ ਭਾਰਤੀ ਆਰਿਆਈ ਭਾਸ਼ਾ ਪਰਿਵਾਰ ਨਾਲ ਸੰਬੰਧਿਤ ਹੈ? ਕਿਹੜੀ ਭਾਸ਼ਾ ਭਾਰਤੀ ਆਰਿਆਈ ਭਾਸ਼ਾ ਪਰਿਵਾਰ ਨਾਲ ਸੰਬੰਧਿਤ ਆ? ਚਾਰ ਆਪਸ਼ਨਾਂ ਦੇ ਵਿੱਚ ਸਾਡਾ ਆਨਸਰ ਕੀ ਆਊਗਾ? ਸੰਸਕ੍ਰਿਤ।
ਕਿਹੜੀ ਉਪਭਾਸ਼ਾ ਆਧੁਨਿਕ ਪੰਜਾਬੀ ਦੇ ਅਧਿਕ ਨੇੜੇ ਹੈ? ਕਿਹੜੀ ਉਪਭਾਸ਼ਾ ਜਿਹੜੀ ਆ ਉਹ ਪੰਜਾਬੀ ਦੇ ਜ਼ਿਆਦਾ ਨੇੜੇ ਆ? ਮਾਝੀ। ਲਿਪੀ ਹੋਂਦ ਵਿੱਚ ਆਈ। ਲਿਪੀ ਹੋਂਦ ਵਿੱਚ ਆਈ ਭਾਸ਼ਾ ਤੋਂ ਪਹਿਲਾਂ, ਭਾਸ਼ਾ ਦੇ ਨਾਲ, ਭਾਸ਼ਾ ਦੇ ਅਧਿਐਨ ਨਾਲ, ਭਾਸ਼ਾ ਤੋਂ ਬਾਅਦ। ਸਾਡਾ ਆਨਸਰ ਕੀ ਆਊਗਾ? ਭਾਸ਼ਾ ਤੋਂ ਬਾਅਦ। ਪੰਜਾਬੀ ਭਾਸ਼ਾ ਸਰੋਤ ਤੇ ਸਰੂਪ ਦਾ ਕਰਤਾ ਹੈ। ਪੰਜਾਬੀ ਭਾਸ਼ਾ ਸਰੋਤ ਤੇ ਸਰੂਪ ਦਾ ਕਰਤਾ ਹੈ ਬੂਟਾ ਸਿੰਘ ਬਰਾੜ। ਭਾਸ਼ਾ ਦਾ ਸੰਬੰਧ ਹੈ ਹਿੰਦਸਿਆਂ ਨਾਲ, ਮਾਤਰਾਵਾਂ ਨਾਲ, ਚਿੰਨ੍ਹ, ਚਿੰਨ੍ਹਕ, ਚਿੰਨ੍ਹਤ ਨਾਲ, ਮਾਨਵੀ ਜੀਭ ਨਾਲ। ਭਾਸ਼ਾ ਦਾ ਸੰਬੰਧ ਕੀ ਆ? ਚਿੰਨ੍ਹ, ਚਿੰਨ੍ਹਕ ਤੇ ਚਿੰਨ੍ਹਤ ਨਾਲ। ਮੱਧਕਾਲੀ ਪੰਜਾਬੀ ਵਿੱਚ ਭਾਸ਼ਾ ਸ਼ਬਦ ਦੀ ਥਾਂ ਨਾਂ ਪ੍ਰਚਲਿਤ ਸੀ। ਮੱਧਕਾਲੀ ਪੰਜਾਬੀ 'ਚ ਭਾਸ਼ਾ ਦੀ ਜਗ੍ਹਾ ਕਿਹੜਾ ਨਾਮ ਪ੍ਰਚਲਿਤ ਸੀ? ਭਾਖਾ। ਭਾਖਾ। ਚੋਮਸਕੀ ਭਾਸ਼ਾ ਸਮੂਹ ਨੂੰ ਮੰਨਦਾ ਹੈ। ਚੋਮਸਕੀ ਭਾਸ਼ਾ ਸਮੂਹ ਨੂੰ ਮੰਨਦਾ ਹੈ ਚਿੰਨ੍ਹਾਂ ਦਾ, ਧੁਨੀਆਂ ਦਾ, ਵਾਕਾਂ ਦਾ, ਸ਼ਬਦਾਂ ਦਾ। ਕਿਹਦਾ ਸਮੂਹ ਆ ਭਾਸ਼ਾ? ਚੋਮਸਕੀ ਦੇ ਅਨੁਸਾਰ ਭਾਸ਼ਾ ਜਿਹੜੀ ਉਹ ਵਾਕਾਂ ਦਾ ਸਮੂਹ ਆ। ਭਾਸ਼ਾ ਇੱਕ ਸਮਕਾਲਿਕ ਸਜੀਵ ਵਸਤੂ ਹੈ। ਇਹ ਕਿਹਦੀ ਧਾਰਨਾ ਏ? ਅਸੀਂ ਪਹਿਲਾਂ ਥਿਊਰੀ ਪਾਰਟ ਦੇ ਵਿੱਚ ਕੀਤਾ ਇਹ ਸਾਰਾ ਕੁਛ। ਤਾਂ ਇਹ ਧਾਰਨਾ ਕਿਹਦੀ ਆ? ਸੋਸਿਊਰ ਦੀ ਧਾਰਨਾ ਇਹ। ਭਾਸ਼ਾ ਉਚਾਰ ਦੀ ਡੈਸ਼ ਹੈ। ਸਾਡੇ ਕੋਲ ਚਾਰ ਆਪਸ਼ਨ ਨੇ। ਸਾਡਾ ਆਨਸਰ ਕੀ ਆਊਗਾ? ਰੇਖਕੀ ਲੜੀ। ਭਾਸ਼ਾ ਵਿੱਚ ਦੁਪੱਖਤਾ ਤੋਂ ਭਾਵ ਭਾਸ਼ਾ ਦੇ ਦੋਹਰੇ ਉਚਾਰਨ, ਦੋਹਰੇ ਪ੍ਰਕਾਰ, ਦੋ ਤਲਾਂ, ਕੋਈ ਨਹੀਂ। ਤਾਂ ਸਾਡਾ ਆਨਸਰ ਕੀ ਆਊਗਾ? ਦੋ ਤਲਾਂ, ਦੋ ਪੱਖ। ਵੈਦਿਕ ਭਾਸ਼ਾ ਦੀਆਂ ਧੁਨੀਆਂ ਹਨ। ਚਾਰ ਆਪਸ਼ਨ ਦਿੱਤੇ ਹੋਏ ਨੇ। ਵੈਦਿਕ ਭਾਸ਼ਾ ਦੀਆਂ ਧੁਨੀਆਂ ਕਿੰਨੀਆਂ ਨੇ? 52। ਵੈਦਿਕ ਸੰਸਕ੍ਰਿਤੀ ਨੂੰ ਰਿਸ਼ੀ ਪਾਣਿਨੀ ਨੇ ਆਖਿਆ। ਕੀ ਆਖਿਆ? ਛਾਂਦਸ। ਪੰਜਾਬੀ ਯੂਨੀਵਰਸਿਟੀ ਨੇ ਆਪਣੇ ਉਪਭਾਸ਼ਾਈ ਐਟਲਸ ਵਿੱਚ ਪੰਜਾਬੀ ਦੀਆਂ ਉਪਭਾਸ਼ਾਵਾਂ ਦੀ ਗਿਣਤੀ ਦੱਸੀ ਹੈ।
ਕਿੰਨੀ ਗਿਣਤੀ ਦੱਸੀ ਹੈ? 28। ਮਲਵਈ ਵਿੱਚ ਵਾਵਾ ਧੁਨੀ ਦਾ ਉਚਾਰਨ ਬਦਲ ਜਾਂਦਾ ਹੈ। ਕਿਹਦੇ ਵਿੱਚ? ਮਲਵਈ ਭਾਸ਼ਾ ਦੇ ਵਿੱਚ ਵਾਵੇ ਦੀ ਜਗ੍ਹਾ ਤੇ ਕੀ ਪ੍ਰਯੋਗ ਵਿੱਚ ਲੈ ਕੇ ਆਂਦਾ ਜਾਂਦਾ ਏ? ਬੱਬਾ। ਮਲਵਈ ਵਿੱਚ ਜਾਵਾਂਗਾ ਸ਼ਬਦ ਬਦਲ ਜਾਂਦਾ ਹੈ। ਜਾਂਗਾ, ਜਾਂਗਾ ਬੋਲਿਆ ਜਾਂਦਾ ਏ। ਮਾਝੀ ਉਪਭਾਸ਼ਾ ਵਿੱਚ ਹਾਹਾ ਧੁਨੀ ਉਚਾਰੀ ਜਾਂਦੀ ਹੈ ਸ਼ਬਦ ਦੀ ਵਿਚਕਾਰਲੀ ਸਥਿਤੀ ਵਿੱਚ। ਗੁਰਮੁਖੀ ਦੀ ਕਿਹੜੀ ਮਾਤਰਾ ਨਾਲ ਟਿੱਪੀ ਨਹੀਂ ਲੱਗਦੀ? ਗੁਰਮੁਖੀ ਦੀ ਕਿਹੜੀ ਮਾਤਰਾ ਨਾਲ ਟਿੱਪੀ ਨਹੀਂ ਲੱਗਦੀ? ਲਾ ਨਾਲ। ਮੈਂਡਾ ਸ਼ਬਦ ਕਿਹੜੀ ਉਪਭਾਸ਼ਾ ਨਾਲ ਸੰਬੰਧਿਤ ਹੈ? ਮੈਂਡਾ ਸ਼ਬਦ ਕਿਹੜੀ ਉਪਭਾਸ਼ਾ ਨਾਲ ਸੰਬੰਧਿਤ ਹੈ? ਪੋਠੋਹਾਰੀ ਨਾਲ। ਕਿਹੜਾ ਇਲਾਕਾ ਮਾਝੀ ਉਪਭਾਸ਼ਾ ਅਧੀਨ ਨਹੀਂ? ਧਿਆਨ ਨਾਲ ਤੁਸੀਂ ਕੁਐਸਚਨ ਸਮਝਣਾ ਏ, ਕਾਹਲੀ ਨਹੀਂ ਕਰਨੀ। ਕਿਹੜਾ ਭਾਸ਼ਾ ਮਾਝੀ ਉਪਭਾਸ਼ਾ ਨਾਲ ਅਧੀਨ ਨਹੀਂ? ਸਾਡੇ ਕੋਲ ਆਨਸਰ ਆਊਗਾ ਲੁਧਿਆਣਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਨੈਕਸਟ ਜਿਹੜਾ MCQs ਨੇ ਅਗਲੇ, ਉਹ ਲੈ ਕੇ ਫਿਰ ਵੀਡੀਓ 'ਚ ਆਵਾਂਗੇ। ਬਣੇ ਰਹੋ ਚੈਨਲ ਦੇ ਨਾਲ, ਫਿਰ ਮਿਲਦੇ ਹਾਂ। Okay, thanks.